ਨਾਸ਼ਤੇ ਦੇ ਨਾਲ ਵਲੌਗ ਦੀ ਸ਼ੁਰੂਆਤ। ਹਾਂਜੀ, ਕਰੋ। ਪਲਕ ਨੇ ਕੀਤੀ ਛੁੱਟੀ ਇੱਕ, ਹਨਾ? ਕਿਹੜਾ ਕੰਬਲ ਲੱਭਦੇ ਪਏ ਵੀ? ਚਲੋ ਇਦਾਂ ਕਰਦੇ, ਛੋਟਾ ਕੰਬਲ ਸਿੰਗਲ ਲਿਆ ਦੇਣੇ ਯਾਰ ਨਵਾਂ। ਲੜਾਈ ਥੋੜ੍ਹਾ ਹੋ ਰਹੀ ਆ। ਤੇ ਉਹ ਕਹਿੰਦੀ ਮੈਨੂੰ ਪਰਵਾਹ ਹੀ ਕੋਈ ਨਹੀਂ, ਜਿਹੜਾ ਮਰਜ਼ੀ ਕੱਢ ਦਿਓ। ਭਾਜੀ ਨਹੀਂ ਲੈ ਜਾਓ, ਕੰਬਲ ਲੈ ਜਾਓ, ਕਿਆ 300-300 ਮੇਂ।
ਤੇ ਹਾਂਜੀ, ਇੱਧਰ ਭੈਣ ਜੀ ਹੋਣ ਲੱਗੀ ਆ ਰੋਟੀ ਖਾਣ। ਅੱਜ ਅਸੀਂ ਦਾਲ ਸਬਜ਼ੀ ਕੋਈ ਨਹੀਂ ਬਣਾਣੀ।
ਤੇ ਇੱਧਰ ਆ ਗਏ ਹੁਣ ਕਿਚਨ ਦੇ ਵਿੱਚ। ਹਾਂਜੀ, ਤੇ ਮੱਕੀ ਦੀ ਰੋਟੀ ਬਣਾਣੀ ਆ।
ਹਾਂ, ਮੈਂ ਕਿਹਾ ਅੱਜ ਮੱਕੀ ਦੀ ਬਣਾ ਲਈਏ।
ਦਾਲ, ਮੱਕੀ ਦੀ ਰੋਟੀ ਦਾਲ ਦੇ ਨਾਲ ਸੈਲਡ। ਹਾਂ, ਸੋਹਣਾ ਲੱਗਦਾ, ਸੋਹਣਾ ਲੱਗਦਾ।
ਉਹਨੇ ਤਾਂ ਪਹਿਲੀ ਵਾਰ 'ਚ ਹੀ ਪਸੰਦ ਕਰ ਲਿਆ।
ਮੈਂ ਇਹਨੂੰ ਨਾ ਪਾਣੀ ਚੋਂ ਪਹਿਲਾਂ ਕੱਢਣਾ ਹੈ।
ਗੋਭੀ ਬਣੂਗੀ ਅੱਜ ਸ਼ਾਮ ਨੂੰ।
ਸੀ ਮੈਂ ਤੇ ਰੂਬਲ ਚਲ ਗਈਆਂ ਬਾਜ਼ਾਰ ਤੇ ਇਹ ਕਹਿੰਦੀਆਂ ਅਸੀਂ ਲੈਣੀਆਂ ਆ ਬੰਗਾਂ। ਪੱਲੂ ਲਈ ਲੈ ਕੇ ਆਏ ਅਸੀਂ ਬੱਬੂ ਗੋਸ਼ਾ ਤੇ ਇੱਧਰ ਲੈ ਕੇ ਆਈ ਅੰਬ ਤੇ ਆਹ ਲੈ ਕੇ ਆਈ ਜਾਮਣਾ।
ਇਹ ਮੰਮਾ ਸਾਨੂੰ ਭਾਅ ਘੱਟ ਦਿੰਦੇ ਆ ਇਦਾਂ। ਸਾਡੇ ਲਈ ਵਿਹਲੇ ਨਹੀਂ, ਭਾਵੇਂ ਸਾਡੇ ਲਈ ਘੰਟਾ ਇੱਕ ਬਾਜ਼ਾਰ 'ਚ ਖਰਾਬ ਕਰਿਆ ਹਨਾ। Guys, thank you for watching.
ਅੱਜ ਪਾਪਾ PIZZA ਲੈ ਕੇ ਆਏ ਆ, ਪੱਲੂ ਮੰਗਦੀ, ਕਹਿੰਦੀ PIZZA ਖਾਣਾ।
ਗੋਭੀ। ਲਓ ਜੀ, ਇੱਧਰ ਆ ਗਿਆ PIZZA। ਵਲੌਗ ਅਸੀਂ ਬਣਾਉਣਾ ਨਹੀਂ ਹੈਗਾ, ਕੋਈ ਵਲੌਗ ਬਣਾਉਣ ਦੇ ਚੱਕਰ 'ਚ ਫਿਰ ਠੰਡਾ ਹੋ ਜਾਂਦਾ ਆ। ਆਪਾਂ ਆਏ ਸੀ ਅੱਜ ਲਾਈਵ ਤੇ ਵਲੌਗ ਦਾ ਕਰੋ ਐਂਡ ਜੀ।
ਚਲੋ ਜੀ, ਮਿਲਦੇ ਆ ਫਿਰ ਕੱਲ ਇੱਕ
ਨਵੇਂ ਵਲੌਗ 'ਚ। ਲਓ ਜੀ, ਇੱਧਰ ਟਾਈਮ ਹੋ ਗਿਆ ਜੀ 10:30 ਤੇ ਆਪਾਂ ਤੁਹਾਡੇ ਲਈ ਲੈ ਕੇ ਆ ਗਏ ਆ ਜੀ ਫੇਰ ਇੱਕ ਵਧੀਆ ਜਿਹਾ ਵਲੌਗ। ਤੇ ਚਲੋ ਕਰਦੇ ਆ ਜੀ ਨਾਸ਼ਤੇ ਦੇ ਨਾਲ ਵਲੌਗ ਦੀ ਸ਼ੁਰੂਆਤ। ਹਾਂਜੀ, ਕਰੋ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp Nandra vlogs 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਚੜ੍ਹਦੀ ਕਲਾ ਰੱਖੇ। ਕਰਦੇ ਹਾਂ ਸ਼ੁਰੂਆਤ ਅੱਜ ਦੇ ਬਲੌਗ ਦੀ ਵੀ ਨਾਸ਼ਤੇ ਤੋਂ।
ਅੱਜ ਦੇ ਵਲੌਗ ਦੀ ਕਰਦੇ ਹਾਂ ਜੀ ਨਾਸ਼ਤੇ ਤੋਂ ਸ਼ੁਰੂਆਤ। ਅੱਜ ਪਲਕ ਨੇ ਕੀਤੀ ਛੁੱਟੀ ਇੱਕ, ਹਨਾ? ਪਲਕ ਨੇ ਕੀਤੀ, ਮੈਂ ਕਿਹਾ ਛੁੱਟੀ ਸਕੂਲੋਂ, ਥੋੜੀ ਜਿਹੀ ਸਿਹਤ ਨਹੀਂ ਠੀਕ ਸੀ ਕਰਕੇ ਛੁੱਟੀ ਕੀਤੀ ਸਕੂਲੋਂ। ਤੇ ਲਓ ਜੀ, ਇੱਧਰ ਨਾਸ਼ਤਾ ਸ਼ੁਰੂ ਹੋ ਗਿਆ ਜੀ। ਗਲਾ ਦੁਖਦਾ?
ਤੁਹਾਨੂੰ ਪਤਾ ਮੰਮੀ, ਅੱਗੇ ਵੀ ਮੇਰਾ ਗਲਾ ਇੱਕੋ ਵਾਰੀ ਦੁਖਣ ਲੱਗਾ ਸੀ ਕੱਲ ਦੁਪਹਿਰੇ ਨਾ।
ਖਰਖਰੀ ਜਿਹੀ ਲੱਗੀ ਸੀ।
ਖਰਖਰੀ ਲੱਗੀ ਗਲੇ ਵਿੱਚ। ਕੱਲ ਦੁਪਹਿਰ ਦਾ ਮੇਰਾ ਬੋਲ ਭਾਰਾ ਆ।
ਹਾਂ, ਗਲ ਦਾ ਭਾਰਾ।
10-15 ਦਿਨ ਬੋਲ ਏਦਾਂ ਹੀ ਰਹਿਣਾ ਹੈ, ਦੇਖ ਲਓ।
ਉਹਦਾ ਦੁਖਦਾ ਤੇ ਨਹੀਂ ਹੈਗਾ?
ਦੁਖਦਾ ਨਹੀਂ ਹੈਗਾ, ਉਦਾਂ ਹੀ ਆ ਨਾ, ਜਿੱਦਾਂ ਖਰਖਰੀ ਜਿਹੀ ਲੱਗੀ ਹੈ ਗਲੇ 'ਚ।
ਮੈਂ ਕਿਹਾ ਜੇ ਦੁਖਦਾ ਤਾਂ ਦਵਾਈ ਦੂਈ ਲੈ ਆਈਏ। ਲਓ ਜੀ, ਇੱਧਰ ਆ ਗਈ ਹੈ ਜੀ ਰੋਟੀ ਬੈਂਗਣਾਂ ਦੀ ਸਬਜ਼ੀ ਨਾਲ।
ਇਦਾਂ ਹੀ ਹੋਈ ਸੀ।
ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਨਾਸ਼ਤਾ ਕਰਨ ਤੋਂ ਬਾਅਦ। ਫੇਰ ਅੱਜ ਦਾ ਦੇਖਦੇ ਆ ਪ੍ਰੋਗਰਾਮ ਜੀ। ਕੱਲ ਵਾਲਾ ਬਲੌਗ ਬਹੁਤ ਵਧੀਆ। ਕੱਲ ਵਾਲੇ ਬਲੌਗ ਦਾ ਨਾ ਮੈਨੂੰ ਨਾਮ ਨਹੀਂ ਸਮਝ ਲੱਗਦਾ ਕੀ ਰੱਖਾਂ, ਪਤਾ ਕਿਉਂ? ਉਹਦੇ 'ਚ ਕਈ ਕੁਛ ਹੀ ਆ। ਤੁਸੀਂ ਪਾਠ ਤੇ ਵੀ ਗਏ, ਹਰਮਨ ਵੀ ਕੱਲ ਗਿਆ, ਗੈਸਟ ਵੀ ਆਏ, ਕਈ ਕੁਛ ਹੀ ਆ ਉਹ ਬਲੌਗ ਵਿੱਚ। ਚਲੋ ਦੇਖਦੇ ਆ ਜੀ ਕੀ ਰੱਖਦੇ ਨਾਮ। ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਇੱਧਰ ਪਤਾ ਨਹੀਂ ਕੀ ਰੋਲਾ ਪੈਣ ਡਿਆ, ਕਾਹਦਾ ਰੋਲਾ ਪੈਣ ਡਿਆ ਆ। ਤੇ ਲਓ ਜੀ ਇੱਧਰ, ਹਾਂਜੀ, ਮੈਂ ਆਵਾਜ਼ ਸੁਣ ਕੇ ਆਇਆ, ਮੈਂ ਕਿਹਾ ਪਤਾ ਨਹੀਂ ਕਾਹਦਾ ਰੋਲਾ ਪਾਈ ਜਾਂਦੇ ਆ।
ਕੰਬਲ ਕੱਢ ਕੇ।
ਦੇਖੋ ਜੀ ਕਿੱਥੇ ਵੜੀ ਆ ਬੈੱਡ ਦੇ ਅੰਦਰ।
ਹੈ ਹੀ ਨਹੀਂ ਕੰਬਲ ਇੱਥੇ, ਕਿੱਥੇ ਆ?
ਲਓ ਜੀ, ਇੱਧਰ ਕੰਬਲ ਕੁੰਬਲ ਲੱਭਦੇ ਪਏ ਆ ਹੁਣ।
ਨਹੀਂ, ਨਹੀਂ।
ਕਿਹੜਾ ਕੰਬਲ ਲੱਭਦੇ ਪਏ ਵੀ?
ਸਾਨੂੰ ਵੀ ਦੱਸ ਦਿਓ ਕੁਛ।
ਓ ਯਾਰ, ਮੰਮੀ ਨੂੰ ਲੱਗਾ ਕਿ ਇੱਥੇ ਕੰਬਲ ਪਿਆ ਆ ਇਹ। ਮੈਂ ਕਹੀ ਜਾਂਦੀ ਆ, ਜਿਹੜੇ ਬਾਕੀ ਦੇ ਸਾਰੇ ਨੇ ਇੱਕ ਇੱਕ ਕੰਬਲ ਲਿਆ ਆ, ਦੋ ਕੰਬਲ ਵੱਡੇ ਭਾਰੇ ਜਿਹੜੇ ਆ, ਉਹ ਤਾਂ ਏਦਾਂ ਹੀ ਨਵੇਂ ਹੀ ਪਏ ਆ। ਇੱਕ ਤਿੰਨ ਕੰਬਲ ਜਿਹੜੇ ਸੈੱਟ ਮੈਂ ਲਿਆ ਸੀਗਾ, ਠੀਕ ਹੈ, ਉਹਨਾਂ ਦੇ ਵਿੱਚੋਂ ਇੱਕ ਰੂਬਲ ਨੇ ਲਿਆ ਆ ਕੰਬਲ ਤੇ ਇੱਕ ਕੰਬਲ ਉੱਧਰ ਡਰਾਈ ਕਲੀਨ ਕਰਾ ਕੇ ਧੋ ਕੇ ਰੱਖਿਆ ਪਿਛਲੇ ਸਾਲ, ਇੱਕ ਆ ਡਰਾਈ ਕਲੀਨ ਕਰਾਇਆ ਹੋਇਆ ਆ ਵਾਲਾ, ਆਹ ਵਾਲਾ ਇਹ ਡਰਾਈ ਕਲੀਨ ਕਰਾ।
ਅੱਛਾ, ਪਲਕ ਨੂੰ ਦੇਣਾ ਕੱਢ ਕੇ ਨਵਾਂ?
ਆਹੋ। ਮੈਂ ਕਿਹਾ ਹੁਣ ਪਲਕ ਵਾਲਾ ਮੈਂ ਕਿਹਾ ਧੋ ਦਿੰਦੀ ਨੇ, ਉਹ ਤੇ ਥੱਲੇ ਸੁੱਟਦਾ ਕੰਬਲ।
ਵੱਡਾ ਆ ਨਾ, ਨਾਲੇ ਭਾਰਾ ਆ ਉਹ।
ਨਾਲੇ ਵੱਡਾ ਬਹੁਤ ਆ ਤੇ ਹੁਣ ਵੱਡਾ ਤਾਂ ਆ ਵੀ ਹੋਣਾ ਆ।
ਇਹ ਵੀ ਦੇਖੋ।
ਵੀ ਹੁਣ ਸਿੰਗਲ ਕਿੱਥੋਂ ਲਿਆਈਏ ਜਿਆਦਾ?
ਇਹ ਰਾਤੀ ਸੁੱਤੀ ਪਈ ਨੇ, ਸੁੱਤੀ ਪਈ ਨੇ, ਮਾਰਿਆ ਜਾ ਕੇ ਕੰਬਲ ਥੱਲੇ।
ਲੈ ਦਈਏ ਕਿ ਬਾਜ਼ਾਰੋਂ ਸਿੰਗਲ ਕੰਬਲ ਲਿਆ ਦਈਏ।
ਚਲੋ ਇਦਾਂ ਕਰਦੇ, ਛੋਟਾ ਕੰਬਲ ਸਿੰਗਲ ਲਿਆ ਦੇਣੇ ਬਾਜ਼ਾਰੋਂ ਨਵਾਂ।
ਜਿੱਦਾਂ ਦਾ ਹਰਮਨ ਨੂੰ ਲਿਆ ਕੇ ਦਿੱਤਾ ਆ।
ਇਦਾਂ ਕਰਦੇ।
300-400 ਦਾ ਆ ਜਾਣਾ ਆ ਉਹ।
ਕੋਈ ਨਹੀਂ।
ਉਹਨੂੰ ਪੰਡਤ ਦੇ ਲਿਆ ਦਿੰਦੇ ਆ।
ਚਲੋ ਇੱਕ ਸਿੰਗਲ ਕੰਬਲ।
ਇੱਥੇ ਡਰਾਈ ਕਲੀਨ ਕੀਤਾ ਹੋਇਆ।
ਔਰ ਇਹਨੂੰ ਇੱਦਾਂ ਰੱਖ ਦਿਓ ਫਿਰ।
ਕਿਉਂਕਿ ਇਹ ਵੀ ਵੱਡਾ ਹੀ ਆ, ਕੋਕਾ ਕੋਲਾ ਦੇ ਨਾਲ ਦੇ।
ਲਿਆ ਕੇ ਤਾਂ ਉਹ ਵੀ ਪਾਣੀ ਚੋਂ ਕੱਢਣਾ ਪੈਣਾ ਆ ਪਹਿਲਾਂ।
ਤੇ ਪਾਣੀ ਜਦੋਂ ਕੱਢ, ਉਹ ਤਾਂ ਚਲੋ ਉਦਾਂ ਹੀ ਪਾਣੀ ਚੋਂ ਕੱਢ ਲੈਣਾ, ਇਹ ਧੋਣਾ ਪੈਣਾ ਨਾ ਫਿਰ ਮੁੜ ਕੇ।
ਇਹ ਤਾਂ ਤੁਹਾਨੂੰ ਕਿੰਨੇ ਪਾਣੀ ਧੋਣਾ ਪੈਣਾ, ਉਹ ਤੁਸੀਂ ਇੱਕ ਦੋ ਪਾਣੀ ਧੋਣਾ ਪੈਣਾ ਉਹ ਤੁਹਾਨੂੰ।
ਇੱਕ ਦੋ ਕੀ, ਉਹ ਉਦਾਂ ਹੀ ਇੱਕ ਵਾਰੀ ਗਿੱਲਾ ਕਰਕੇ ਕੱਢ ਦੇਣਾ ਬਸ ਬਾਹਰ।
ਐ ਮਾਸੀ ਉਦਾਂ ਦਾ ਲਿਆ ਕੇ ਦਿਓ ਸੌਫਟ ਜਿਹਾ, ਹਰਮਨ ਨੂੰ ਲਿਆ ਕੇ ਦਿੱਤਾ, ਉਹ ਬੜਾ ਸੋਹਣਾ ਸੀ।
ਚਲੋ।
ਉਹ ਵੀ ਦੇਖਣ ਵਾਲਾ ਹੋਣਾ।
ਵਿਚਾਰੀ ਨੂੰ ਚਾਹੀਦਾ ਤਾਂ ਹੁਣ ਰਾਤ ਨੂੰ, ਉਹਨੂੰ ਰਾਤ ਨੂੰ ਕੀ ਲੈਣਾ ਆ ਕੰਬਲ?
ਆਹੋ, ਰਾਤ ਨੂੰ ਲਿਆ ਕੇ।
ਤੂੰ ਆ ਤਾਂ ਪਾ ਵਿੱਚ ਰੱਖ।
ਚਲੋ ਦੇਖ ਲਓ ਜਿੱਦਾਂ ਚੰਗਾ ਲੱਗਦਾ। ਲਓ ਜੀ, ਇੱਧਰ ਕੰਬਲਾਂ ਕੁੰਬਲਾਂ ਦੀ ਹੋ ਰਹੀ ਹੈ ਗੱਲਬਾਤ ਤੇ ਆਪਾਂ ਚੱਲੇ ਆਂ ਦੁਕਾਨ ਤੇ, ਤੇ ਬਣੇ ਰਹੀਓ ਸਾਡੇ ਬਲੌਗ ਨਾਲ। ਲੜਾਈ ਥੋੜ੍ਹਾ ਹੋ ਰਹੀ ਆ, ਗੱਲਬਾਤ ਹੋ ਰਹੀ ਆ। ਤੇ ਉਹ ਕਹਿੰਦੀ ਮੈਨੂੰ ਪਰਵਾਹ ਹੀ ਕੋਈ ਨਹੀਂ, ਜਿਹੜਾ ਮਰਜ਼ੀ ਕੱਢ ਦਿਓ।
ਉੱਧਰ ਦੇਖਾਂ ਬੈੱਡ ਤੇ ਰੱਖ ਕੇ ਪਹਿਲਾਂ।
ਲੜਦੇ ਕੌਣ ਪਏ ਆ? ਲੜਦੇ ਥੋੜ੍ਹਾ ਪਏ ਆ, ਗੱਲਾਂ ਬਾਤਾਂ ਹੋ ਰਹੀਆਂ। ਸਾਡੇ ਘਰ 'ਚ ਗੱਲਾਂ ਬਾਤਾਂ ਇਦਾਂ ਹੁੰਦੀਆਂ, ਦੇਖਣ ਨੂੰ ਲੱਗਦਾ ਲੜਦੇ ਪਏ।
ਬੈਠ ਕੇ ਮੈਂ ਫੜਾਉਣ ਦੇ।
ਦਾਦੀ ਹੁਣ ਉੱਠ ਗਿਆ, ਦਾਦੀ ਨੂੰ ਟਾਈਮ ਲੱਗਣਾ ਨਾ ਉੱਠ ਕੇ ਉਹਨੂੰ।
ਯੂਪੀ ਕੈਨੇਡਾ ਹੀ ਬਣੀ ਕੰਬਲਾਂ ਵਾਲੀ।
ਕਿੱਦਾਂ? ਆਹ ਕੰਬਲ ਤੇ ਵੀ ਵੱਡੇ ਹੋਣਾ।
ਉਹ ਜਿਹੜਾ ਇੱਕ ਰੂਬਲ ਨੇ ਤੇ ਉਹ ਸਿੰਗਲ ਵਾ ਕੋਕਾ ਕੋਲਾ।
ਤੇ ਹਰਮਨ ਵਾਲਾ ਸਿੰਗਲ ਉਹ ਜਿਹੜਾ ਨਾਲ ਲੈ ਗਿਆ ਆਪਣੇ ਚੰਡੀਗੜ੍ਹ। ਹਾਂ, ਹਾਂ।
ਬਾਜੀ ਲੈ ਜਾਓ।
भाजी नहीं ले जाओ, कंबल ले जाओ, क्या 300-300 में?
300, 300, 350, 400।
ਕੰਬਲ ਤੇ ਇਹ ਵੀ ਵੱਡਾ ਹੀ ਆ।
ये हमारे मालकिन आ गई।
बहन जी, ले जाओ 800 रुपए का कंबल।
ਇੱਕ ਕੰਬਲ ਲੈ ਨਾ, ਇੱਕ ਅੱਧੀ ਰਾਤ ਨੂੰ ਦੇ ਦਿਓ, ਫਿਰ ਦੋ ਚਾਰ ਲਾ ਕੇ ਰੱਖ ਲਓ।
ਆਹੋ, ਵੀ ਆਪਾਂ ਅਸੀਂ ਲੈ ਲਾਂਗੇ ਨਾ ਉਹ ਕੰਬਲ ਸਾਡਾ, ਅਸੀਂ ਆਪਣੇ ਵਾਲਾ ਇੱਕ ਵਾਰੀ ਧੋ ਲਵਾਂਗੇ, ਧੁੱਪਾਂ ਧੱਪਾਂ ਲੱਗਣੀਆਂ ਆ ਤੇ ਕੰਬਲ ਕੱਢ
ਫਿਰ ਇਹਨੂੰ ਰੱਖ ਲਓ।
ਚਲੋ ਠੀਕ ਹੈ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਮੈਂ ਚੱਲਾਂ ਦੁਕਾਨ ਤੇ ਹੁਣ, ਤੇ ਇਹ ਰੌਲਾ ਚੱਲਦਾ ਹੀ ਰਹਿਣਾ ਸਾਰੀ ਦਿਹਾੜੀ ਜੀ ਹੁਣ ਘਰ 'ਚ।
ਲਓ ਜੀ, ਇੱਧਰ ਟਾਈਮ ਹੋ ਗਿਆ ਆ 1:15, 1:15। ਤੇ ਹਾਂਜੀ, ਇੱਧਰ ਭੈਣ ਜੀ ਹੋਣ ਲੱਗੀ ਆ ਰੋਟੀ ਖਾਣ। ਅੱਜ ਠੀਕ ਨਹੀਂ ਸੀਗੀ ਤੇ ਲੇਟ ਉੱਠੀ ਆ। ਹਾਂਜੀ, ਐਨਕੂ ਮਾਸਟਰ ਇੱਧਰ ਕਰੋ। ਤੇ ਇੱਧਰ ਅਸੀਂ ਵੀ ਬਣਾ ਲਈ ਹੈ ਚਾਹ ਤੇ ਘੁੱਟ ਕੇ ਪੀਵਾਂਗੇ ਚਾਹ। ਅੱਜ ਅਸੀਂ ਦਾਲ ਸਬਜ਼ੀ ਕੋਈ ਨਹੀਂ ਬਣਾਣੀ। ਇੱਧਰ ਇਹ ਬੈਠੀ ਆ ਤੇ ਇੱਧਰ ਆਂਟੀ ਵੀ ਅੱਜ ਲੇਟ ਆਏ ਆ ਤੇ ਆਂਟੀ ਪੀਂਦੇ ਪਏ ਆ ਚਾਹ। ਤੇ ਇੱਧਰ ਪੱਲੂ ਨੂੰ ਪਕਾ ਕੇ ਦਿੱਤੀ ਆ ਰੋਟੀ ਮੰਮੀ ਨੇ। ਅਸੀਂ ਕੱਪੜੇ ਕੁਪੜੇ ਸੁੱਕਣੇ ਪਾ ਕੇ ਇਹਨੂੰ ਪਰੌਂਠੀ ਲਾ ਕੇ ਦਿੱਤੀ ਆ।
ਹੋਰ ਅਸੀਂ ਅੱਜ ਕੋਈ ਦਾਲ ਸਬਜ਼ੀ ਨਹੀਂ ਬਣਾਉਣੀ ਹੈਗੀ। ਸਾਡੇ ਦਾਲ ਵੀ ਪਈ ਆ, ਸਬਜ਼ੀ ਵੀ ਪਈ ਆ। ਅਸੀਂ ਦੁਪਹਿਰ ਨੂੰ ਏਦਾਂ ਸਾਰ ਲੈਣਾ। ਦੇਖੋ ਜੀ, ਨੀਟ ਐਂਡ ਕਲੀਨ ਸਾਰਾ ਹੋ ਗਿਆ ਆ। ਇਹ ਖਾ ਲਵੇ ਰੋਟੀ। ਪਹਿਲਾਂ ਸਵਾਦ ਲੱਗੀ ਦੱਸ ਹੈ। ਅਸੀਂ ਪੀ ਲਈਏ ਚਾਹ ਤੇ ਤੁਸੀਂ ਬਣੇ ਰਹੀਓ ਸਾਡੇ ਬਲੌਗ ਦੇ ਨਾਲ ਤੇ ਮਿਲਦੇ ਹਾਂ ਜੀ ਤੁਹਾਨੂੰ ਫੇਰ, ਕਰਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ। ਮਾੜਾ ਜਿਹਾ ਜਾਣਾ ਆ ਕਿਤੇ ਤੇ ਤੁਹਾਨੂੰ ਫੇਰ ਬਣਾਵਾਂਗੇ ਬਲੌਗ।
ਲਓ ਜੀ, ਇੱਧਰ ਟਾਈਮ ਹੋ ਗਿਆ ਜੀ 3 ਵੱਜ ਚੱਲੇ ਆ ਤੇ ਇੱਧਰ ਬੈਠੀਆਂ ਭੈਣ ਜੀਆਂ ਦੋਨੋਂ। ਹਾਂਜੀ, ਸਕੂਲ ਦਾ ਕੰਮ, ਟਿਊਸ਼ਨ ਦਾ ਟੈਸਟ, ਓਕੇ। ਇੱਧਰ ਤੇਰਾ ਕਿਹੜਾ ਟੈਸਟ ਆ?
ਇਹਦਾ ਵਾ ਵੀਡੀਓ ਪਾਣੀ ਆ, ਆਡੀਓ ਟੈਸਟ।
ਤੇ ਇੱਧਰ ਸੂਟ ਦੀ ਕਟਿੰਗ ਹੋ ਰਹੀ ਆ ਜੇ। ਤੇ ਰੋਟੀ ਪਾਣੀ ਦਾ ਕੀ ਪ੍ਰੋਗਰਾਮ ਆ ਵੀ?
ਲੱਗੀ ਰੋਟੀ ਬਣਾਉਣ ਮੈਂ।
ਕਿਹੜੀ ਬਣਾਉਣੀ ਫਿਰ? ਮੱਕੀ ਦੀ?
ਮੱਕੀ ਦੀ ਬਣਾ ਲਵਾਂ।
ਬਣਾ ਲਾ ਮੱਕੀ ਦੀ ਦਾਲ ਨਾਲ।
ਹੈ?
ਦਾਲ ਨਾਲ।
ਦਾਲ ਨਾਲ, ਮਾਂ ਛੋਲੇ ਦਾਲ ਨਾਲ ਮੱਕੀ ਮਾੜਾ ਜਿਹਾ ਡਰਾਫਟ ਕਰਕੇ ਲੱਗੀ ਕਟਿੰਗ।
ਮੱਕੀ ਦੀ ਰੋਟੀ। ਹੋਰ ਹੋਰ, ਚਲੋ ਠੀਕ। ਕਰਕੇ, ਕਟਿੰਗ ਕਰਕੇ ਤੇ ਬਣਾਓ ਫਿਰ ਰੋਟੀ, ਫੇਰ ਖਾਂਦੇ ਆ ਜੀ ਰੋਟੀ ਰਾਟੀ। ਖਾਣ ਲੱਗੇ ਮਿਲਦੇ ਆ ਜੀ। ਤੁਸੀਂ ਖਾਣੀ ਕਿਸੇ ਨੇ?
ਖਾ ਲਈ ਆਪਾਂ।
ਤੂੰ ਖਾ ਲਈ ਆ? ਚਲੋ ਠੀਕ।
ਬ੍ਰੰਚ ਕਰ ਲਿਆ ਆਪਾਂ।
ਕੀ ਕਰ ਲਿਆ? ਬ੍ਰੰਚ।
ਲੰਚ ਇਕੱਠਾ ਹੀ।
ਲੰਚ ਬਰੰਚ ਇਕੱਠਾ ਹੀ। ਚਲੋ ਠੀਕ ਹੈ ਜੀ।
ਇਹਦਾ ਕੋਈ ਹਿਸਾਬ ਕਿਤਾਬ ਨਹੀਂ, ਸਕੂਲੇ ਖਾ ਲੈਂਦੀ ਹੈ ਟਿਫਨ।
ਹਾਂ।
ਘਰ ਰਹਿ ਕੇ ਤਾਂ ਨਖਰੇ ਕਰਦੀ ਹੈ।
ਇਹ ਤਾਂ ਹੈ ਜੀ, ਇਹ ਤਾਂ ਹੈ। ਚਲੋ।
ਸਕੂਲੇ ਬੜਾ ਸੋਹਣਾ ਟਿਫਨ ਖਤਮ ਫਿਨਿਸ਼ ਕਰਕੇ ਆਂਦੀ ਆਪਣਾ। ਘਰੇ ਆਪ ਖਾ ਲੈਂਦੀ ਹੈ, ਕੀ ਕਰਦੀ ਹੈ।
ਪਤਾ ਨਹੀਂ ਸਹੇਲੀਆਂ ਖਾ ਜਾਂਦੀਆਂ ਖਰੇ ਦੀਆਂ।
ਆਪਾਂ ਖਵਾ ਦੀ ਨਾ, ਕਲਾਸ ਵੰਡ ਦੀ ਆਪਾਂ ਨੂੰ।
ਲੈ ਕਲਾਸ 'ਚ ਵੰਡਦੀ ਦਾ ਸੁਣ ਲਿਆ।
ਹੋਰ ਕੀ।
ਆਪ ਵੀ ਖਾ ਲਈ, ਕਲਾਸ ਵੰਡ ਦੀ।
ਮੈਂ ਜਿੱਦਾਂ ਨਾ ਆਲੂ ਪੂਰੀਆਂ ਬਣਾਈਆਂ ਆ ਨਾ, ਮੈਂ ਇਹਨੂੰ 9 8 9 ਪੂਰੀਆਂ ਪਾਈਆਂ। ਮੈਂ ਕਿਹਾ ਜਿਹੜੀ ਇੱਕ ਦੋ ਖਾਣੀ ਖਾ ਲਈ।
ਉਹ ਵੱਡਿਆਂ ਨੇ ਨਾ, ਅਸੀਂ ਤਿੰਨ ਜਣਿਆਂ ਨੇ ਖਾਦਾ ਆ।
ਤੇ ਉਹ ਛੋਲੇ, ਉਹ ਆਲੂ ਪੂਰੀਆਂ ਨਾ ਸਭ ਉਹ ਸਹੇਲੀਆਂ ਸਹੇਲੀਆਂ ਸਾਰੀਆਂ ਖਾ
ਤਿੰਨ ਚਾਰ ਜਣਿਆਂ ਨੇ ਖਾ ਲਿਆ।
ਹੁਣ ਦੱਸ ਕਿਹਨੇ ਕਿਹਨੇ ਖਾ ਲਿਆ ਸੀਗਾ ਫਿਰ? ਉਹ ਫਰੈਂਡਸ ਨਾਲ ਖਾ ਲਿਆ ਸਾਰਾ ਹੀ, ਉਹ ਮੁਕਾਤਾ। ਚਲੋ, ਜਿੰਨੀਆਂ ਮਰਜ਼ੀ ਪੂਰੀਆਂ ਪਾ ਦਈਏ, ਮੁੱਕ ਸਕੂਲੇ ਜਾ ਕੇ ਨਾ ਬਚਦੀਆਂ ਨਹੀਂ, ਮੁੱਕ ਜਾਂਦੀਆਂ ਆ। ਚਲੋ ਜੀ, ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਫਿਰ।
ਇੱਧਰ ਟਾਈਮ 3:15 ਹੋ ਗਏ ਆ ਤੇ ਇੱਧਰ ਆ ਗਏ ਹੁਣ ਕਿਚਨ ਦੇ ਵਿੱਚ। ਹਾਂਜੀ।
ਮੈਂ ਕਿਹਾ ਨਾ ਰੋਟੀ ਬਣਾ ਲਈਏ।
ਹਾਂਜੀ।
ਤੇ ਏਦਾਂ ਕਰੀ, ਫ੍ਰਿਜ ਦੇ ਵਿੱਚ ਉਹ ਆਲੂ ਬੈਂਗਣਾਂ ਦੀ ਸਬਜ਼ੀ ਵੀ ਕੱਢ ਲਿਆਈ ਨਾ।
ਅੱਛਾ ਜੀ। ਹਲੋ, ਤੇ ਮੱਕੀ ਦੀ ਰੋਟੀ ਬਣਾਉਣੀ ਆ?
ਹਾਂ, ਮੈਂ ਕਿਹਾ ਅੱਜ ਮੱਕੀ ਦੀ ਬਣਾ ਲਈਏ।
ਠੀਕ ਹੈ।
ਮਾਸੜ ਨੂੰ ਪੁੱਛਿਆ ਸੀ, ਕਹਿੰਦੇ ਬਣਾ ਲਾ ਮੱਕੀ ਦੀ ਰੋਟੀ।
ਠੀਕ ਹੈ, ਠੀਕ ਹੈ।
ਖਾ ਲਾਂਗੇ ਕਹਿੰਦੇ। ਮੈਂ ਕਿਹਾ ਚਲੋ।
ਇੱਧਰ ਕੱਟਦੇ ਪਏ ਆ ਖੀਰਾ ਪਹਿਲਾਂ।
ਹੋਰ ਕੀ।
ਚਲੋ।
ਤੇ ਬਾਅਦ ਚੋਂ ਤਵਾ ਰੱਖਦੀ ਆ, ਬਣਾ ਲੈਂਦੇ ਆ ਰੋਟੀ। ਰੋਟੀ ਬਣਾ ਕੇ ਕੁਛ ਆਹ ਸੈਲਡ ਪਿਆ ਆ ਹਨਾ।
ਹਾਂਜੀ।
ਕੱਢ ਲੈਂਦੇ ਆ ਨਾ। ਇਹਦੇ ਵਿੱਚ ਵੀ ਕੁਛ ਨਹੀਂ ਸੀ ਪਾਇਆ, ਨਮਕ ਨਮਕ ਕੋਈ ਚੀਜ਼ ਨਹੀਂ ਸੀ ਪਾਈ ਹੈਗੀ। ਇਹ ਵੀ ਪਾ ਲੈਂਦੇ ਹਾਂ।
ਹੋਰ ਕੀ।
ਲਾਉਂਦੀ ਆ ਮੈਂ ਛਾਂਟ ਮਾਟਾ ਤਾਂ ਹਨਾ।
ਇੱਧਰ ਆ ਗਈ ਹੈ ਜੀ ਸਾਡੀ ਰੋਟੀ ਹੁਣ, ਦਾਲ, ਮੱਕੀ ਦੀ ਰੋਟੀ ਦਾਲ ਦੇ ਨਾਲ ਸੈਲਡ, ਇੱਧਰ ਬੈਂਗਣਾਂ ਦੀ।
ਹੋਰ ਆ ਲਓ ਮੰਮੀ।
ਤੇ ਲੱਗੇ ਆ ਜੀ ਹੁਣ ਆਪਾਂ ਦੁਪਹਿਰ ਦਾ। ਔਰ ਤੂੰ ਵੀ ਖਾ ਰਹੀ ਵੀ ਸੈਲਡ?
ਕੱਲੀ ਦਾਲ ਹੀ ਖਾਣੀ ਆ, ਲੈ ਲਓ ਸੈਲਡ।
ਨਹੀਂ, ਇਹਨੇ ਦਾਲ ਖਾਣੀ, ਉਹ ਮੈਂ ਪਲਕ ਨੂੰ ਗੱਲ ਕਰਦਾ, ਸੈਲਡ ਖਾ ਰਹੀ ਆ।
ਉਹ ਮਾੜਾ ਜਿਹਾ ਹੋਰ ਖਿੱਚਿਓ ਪਰੇ ਨੂੰ ਆਹ।
ਲਓ ਜੀ, ਆ ਖਿੱਚੋ ਬਈ ਰੁਬਲ ਪੁੱਤ, ਮਾੜਾ ਜਿਹਾ ਖਿੱਚੀ।
ਖਿੱਚੀ ਆਪੇ ਖਿੱਚ ਦੂਜੀ ਫੜ ਕੇ।
ਤੇ ਮੈਂ ਤਾਂ ਇਹਦਾ ਖਿੱਚ ਨਹੀਂ ਨਾ ਹੋਣਾ, ਤੇ ਮੈਂ ਹੁਣ ਬਲੌਗ ਫੜਿਆ ਹੋਇਆ ਫੋਨ।
ਆ ਲਓ ਫੜੋ। ਵੈਸੇ ਆ ਚੀਜ਼ ਬਹੁਤ ਵਧੀਆ ਹੈ, ਲਿਆ ਸਕਦੇ ਸਾਰੇ ਹਨਾ ਜੀ।
ਆਹ ਨਹੀਂ, ਚੀਜ਼ ਵਧੀਆ, ਇਹ 'ਚ ਕੋਈ ਸ਼ੱਕ ਨਹੀਂ, ਚੀਜ਼ ਬਹੁਤ ਵਧੀਆ।
ਸੋਹਣਾ ਵੀ ਲੱਗਦਾ ਨਾ ਮੰਮੀ ਇਹ, ਮੈਨੂੰ ਬੜਾ ਵਧੀਆ ਲੱਗਦਾ ਸੀਗਾ, ਮੈਂ ਤਾਂ ਲੈ ਕੇ ਆਈ।
ਹਾਂ, ਸੋਹਣਾ ਲੱਗਦਾ, ਸੋਹਣਾ ਲੱਗਦਾ। ਤੇ ਹਾਂ, ਚਲੋ ਠੀਕ ਆ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਜੀ।
ਬਹੁਤਾ ਬਹੁਤਾ ਮਹਿੰਗਾ ਵੀ ਨਹੀਂ ਹੈਗਾ, ਸਹੀ ਸਹੀ ਰੇਟ ਦਾ ਹੀ ਆ, ਲਿਆ ਸਕਦਾ ਹੈ ਕੋਈ ਵੀ।
ਆਹੋ ਹਾਂ, ਚਲੋ ਠੀਕ ਆ ਜੀ, ਮਿਲਦੇ ਆ ਜੀ ਹੁਣ ਰੋਟੀ ਰਾਟੀ ਖਾ ਕੇ ਦੁਪਹਿਰ ਦੀ।
ਇੱਧਰ ਟਾਈਮ 4:30 ਹੋ ਗਏ ਆ ਤੇ ਇੱਧਰ ਆ ਗਏ ਆ।
ਹਾਂ ਯਾਰ, ਮੈਂ ਪੱਲੂ ਦੇ ਕੰਬਲ ਲੈ ਕੇ,
ਹਾਂ,
ਪੱਲੂ ਦੇ ਕੰਬਲ ਬਾਬਾ ਦੇਖੋ ਮੰਮੀ ਕਿੱਡਾ ਵੱਡਾ ਹੈ, ਰੱਖ ਲਓ ਕਿਤੇ ਨਾ।
ਉਹਨੇ ਤਾਂ ਪਹਿਲੀ ਵਾਰ ਜੀ ਪਸੰਦ ਕਰ ਲਿਆ ਅੱਜ। ਇੱਧਰਲੇ ਪਾਸੇ ਆ।
ਮੈਂ ਕਿਹਾ ਇੱਕ ਬੈਗ ਵੀ ਦੇ ਦਿਓ, ਡਬਲ ਬੈੱਡ ਦਾ ਲੈ ਕੇ ਆਈ ਮੈਂ ਹਨਾ,
ਹਾਂ, ਕਲਰ ਸੋਹਣਾ ਮੈਲ ਕੋਰਾ ਜਿਹਾ।
ਕਿਉਂਕਿ ਮੈਂ ਇਦਾਂ ਤਾਂ ਹਨਾ ਇਹ ਰੱਖਣਾ ਨਹੀਂ ਹੈਗਾ।
ਆਹੋ।
ਠੀਕ ਹੈ, ਮੈਂ ਇਹਨੂੰ ਹਨਾ ਪਾਣੀ ਚੋਂ ਪਹਿਲਾਂ ਕੱਢਣਾ ਆ। ਉਹੀ ਹੈ ਤੁਹਾਡੇ ਕੰਬਲ ਨਾਲ ਦਾ ਹੀ, ਜਿਹੜਾ ਹਰਮਨ ਲੈ ਕੇ ਗਿਆ ਹੈ ਨਾ।
ਆਹੋ, ਹਾਂ।
ਇਹਨੂੰ ਪਹਿਲਾਂ ਮੈਂ ਪਾਣੀ ਚੋਂ ਕੱਢੂੰਗੀ ਕਿਉਂਕਿ ਕਾਫੀ ਦੇਰ ਦਾ ਪਿਆ ਹੁੰਦਾ ਆ ਹਨਾ।
ਉਹ 400, 400, 300, 400, 390 ਦਾ ਦਿੱਤਾ ਸੀ।
ਹੈ 450 ਦਿੱਤਾ ਸੀ, 450 ਦਾ ਕਹਿੰਦਾ।
450। ਚੱਲ
ਚਲ ਕੋਈ ਨਹੀਂ, ਮੈਂ ਕਿਹਾ ਇਹਨੂੰ ਇੱਥੇ ਰੱਖ ਦੇਣਾ ਹੈ।
ਚੱਲ।
ਤੇ ਇੱਧਰ ਲੈ ਕੇ ਆਏ ਆ ਸਬਜ਼ੀ ਆਂਦੇ ਹੋਏ।
ਗੋਭੀ ਵੀ ਲੈ ਆਈ ਆ ਮੈਂ, ਹੋਰ ਵੀ ਗਰਮੀ ਬੜੀ ਬਾਹਰ।
ਗੋਭੀ ਬਣ ਗਈ ਅੱਜ ਸ਼ਾਮ ਨੂੰ।
ਇੱਕ ਕੰਮ ਹੋਰ ਗਏ ਸੀ, ਉਹ ਬਣਿਆ ਨਹੀਂ। ਤੁਸੀਂ ਮੈਨੂੰ ਵੰਗ ਦਾ ਨਾਪ ਦਿੱਤਾ ਨਹੀਂ ਤਾਂ ਮੈਂ ਲਿਆ ਕੇ ਕਾਹਦੀਆਂ ਦਵਾਂ ਤੁਹਾਨੂੰ।
ਚੇਤਾ ਭੁੱਲ ਗਿਆ। ਚਲੋ।
ਚਲੋ ਦੇਖਦੇ ਆਂ, ਹਾਲ ਧੋਂਦੇ ਆ ਸਵੇਰੇ ਕੰਬਲ। ਲਿਆਈ ਕੱਪੜੇ ਜਾ ਕੇ ਕੋਠੇ ਤੋਂ?
ਨਹੀਂ, ਲੈ ਕੇ ਆਉਣੀ ਆ।
ਚਲ ਠੀਕ ਆ ਫਿਰ, ਚਲੋ ਜੀ ਬਣੇ ਰਹੀਓ ਬਲੌਗ ਨਾਲ, ਮਿਲਦੇ ਆ ਵੀ ਤੁਹਾਨੂੰ।
ਹਾਂਜੀ।
ਲਓ ਜੀ, ਟਾਈਮ ਇੱਧਰ ਹੋ ਗਿਆ ਆ 5:30 ਤੇ ਮੈਂ ਤੇ ਰੂਬਲ ਚਲ ਗਈਆਂ ਬਾਜ਼ਾਰ। ਪਲਕ ਗਈ ਹੋਈ ਸੀਗੀ ਟਿਊਸ਼ਨ ਤੇ, ਤੇ ਇਹ ਕਹਿੰਦੀਆਂ ਅਸੀਂ ਲੈਣੀਆਂ ਆ ਬੰਗਾਂ। ਹੋਰ ਕੀ ਲਿਆਈਆਂ ਆ?
ਈਵਾਨ
ਆ ਪੱਲੂ ਲਈ ਦੋ ਦਰਜਣਾ ਇਹ ਲੈ ਕੇ ਆਈ ਹੈ ਤੇ ਇੱਕ ਇਹ ਲੈ ਕੇ ਆਈ ਆ, ਫੜੀ ਇੱਕ ਲੈ ਕੇ ਆਈ ਆ ਲਿਵੋਨ।
ਸੇਮ।
ਠੀਕ ਆ, ਤੇ ਲਓ ਜੀ, ਤੇ ਇੱਧਰ ਪੱਲੂ ਲਈ ਲੈ ਕੇ ਆਏ ਅਸੀਂ ਬੱਬੂ ਗੋਸ਼ਾ, ਤੇ ਇੱਧਰ ਲੈ ਕੇ ਆਈ ਅੰਬ। ਠੀਕ ਆ, ਤੇ ਇਹਦੇ ਖੋਲ ਕੇ ਦਿਖਾ, ਖੋਲ ਇਹਨੂੰ, ਨਾਲੇ ਇਹਦੇ ਚਾਮਣਾ ਆ। ਤੇ ਆ ਲੈ ਕੇ ਆਈ ਜਾਮਣਾ।
ਪਿੱਛੇ ਆਈਆਂ ਜਾਮਣਾ।
ਤੇ
ਚਲੋ ਜੀ, ਅਸੀਂ ਘੁੰਮ ਆਏ ਆ ਬਾਜ਼ਾਰ ਹੈ।
ਆਹੋ, ਬਾਜ਼ਾਰ ਘੁੰਮ ਕੇ ਆਏ।
ਹੋਰ ਕੀ, ਮੈਂ ਤੇ ਰੂਬਲ ਬਾਜ਼ਾਰ ਘੁੰਮ ਕੇ ਸਮਾਨ ਅਸੀਂ ਲੈ ਆਏ ਆ। ਤੇ ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਤੇ ਗੋਭੀ ਬਣਾਵਾਂਗੇ ਅਸੀਂ। ਆਏ ਬਾਜ਼ਾਰੋਂ, ਧੋ ਲਈਏ ਪੈਰ, ਮੈਂ ਨੰਗੇ ਪੈਰੀ ਘੁੰਮਣ ਡਈ ਆ। ਹਾਂਜੀ ਮੰਮੀ, ਫਿਰ ਚਾਹ
ਆਪੇ ਚੱਲ ਗਿਆ।
ਚਲੋ ਜੀ, ਚਾਹ ਚੂ ਪੀਏ ਫਿਰ। ਓਹੋ, ਬੰਦ ਹੀ ਨਹੀਂ ਹੁੰਦਾ ਹੈਗਾ ਇਹ। ਪੀਏ ਫਿਰ ਚਾਹ। ਚਲੋ ਠੀਕ ਹੈ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਸੂਟ ਸੀਣਾ ਸੀਗਾ, ਹੁਣ ਸੀਂਦੇ ਆ, ਨਾਲੇ ਪੀਂਦੇ ਆ ਚਾਹ ਤੇ ਮੰਮੀ ਕੱਟੂਗੇ ਗੋਭੀ, ਫੇਰ ਲਾਵਾਂਗੇ ਗੋਭੀ ਨੂੰ ਤੜਕਾ। ਠੀਕ ਆ ਜੀ।
ਲੋ ਜੀ, ਇੱਧਰ ਟਾਈਮ 5:30 ਹੋ ਗਏ ਆ ਤੇ ਇੱਧਰ ਲੱਗਿਆ ਹੁਣ ਆਪਾਂ ਚਾਹ ਪੀਣ।
ਚਾਹ ਪੀਣ।
ਹੈਨਾ?
ਆਓ ਜੀ, ਪੀਓ ਚਾਹ।
ਚਾਹ ਪੀਓ।
ਸਾਰੇ ਪੀਂਦੇ ਆਪਣੇ ਆਪਣੇ ਘਰ ਚਾਹ ਵੀ ਆ।
ਹੋਰ ਕੀ।
ਅਸੀਂ ਪੀਣ ਲੱਗੇ ਸੀਗਾ, ਤੁਸੀਂ ਪੀ ਲਓ।
ਸ਼ਾਮ ਦੀ ਚਾਹ ਸਾਡੇ ਵੱਲ। ਸ਼ਾਮ ਦੀ ਚਾਹ ਸਾਡੇ ਵੱਲ।
ਹਾਂ, ਸ਼ਾਮ ਦੀ ਚਾਹ ਸਾਡੇ ਵੱਲ।
ਤੇ ਇੱਧਰ ਗਾਇਸ ਚੈੱਕ ਕਰੋ, ਅੱਜ ਮੰਮਾ ਨੇ ਸਾਨੂੰ ਲਿਆ ਕੇ ਦਿੱਤੀਆਂ ਆ ਚੂੜੀਆਂ। Thank you mumma.
Okay okay, thank you.
ਇਹ ਮੰਮਾ ਸਾਨੂੰ ਭਾਅ ਘੱਟ ਦਿੰਦੇ ਆ ਇੱਦਾਂ।
ਵਿਹਲੇ ਥੋੜੇ।
ਸਾਡੇ ਲਈ ਵਿਹਲੇ ਨਹੀਂ, ਭਾਵੇਂ ਸਾਡੇ ਲਈ ਘੰਟਾ ਇੱਕ ਬਾਜ਼ਾਰ 'ਚ ਖਰਾਬ ਕਰਿਆ ਹਨਾ, ਬਸ ਇਦਾਂ ਰਿਐਕਸ਼ਨ ਨਹੀਂ ਦੇਣਾ ਕੋਈ। ਤੇ ਚਲੋ ਗਾਇਸ, thank
Thank you.
ਮੈਂ ਕਦੋਂ ਕਹਿੰਦੀ thank you? Guys, thank you for watching.
ਦਾਦੀ।
ਦਾਦੀ, thank you ਚਾਹ ਬਣਾਉਣ ਲਈ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਚਲੋ ਚਾਹ ਪੀ ਲਈਏ, ਫਿਰ ਮਿਲਦੇ ਹਾਂ। ਲਓ ਜੀ, ਇੱਧਰ ਟਾਈਮ 7:30 ਹੋ ਗਏ ਆ। ਹਾਂਜੀ।
ਕੀ ਉਹ ਮੈਂ ਲੱਗੀ ਹੁਣ ਸਬਜ਼ੀ, ਲੇਟ ਹੋ ਗਈ ਥੋੜੀ ਜਿਹੀ। ਮੈਂ ਰੱਖਦੀ ਹਾਂ ਹੁਣ ਕੜਾਈ। ਬਾਹਰ ਸਾਡੀ ਆਂਟੀ ਆਈ ਹੋਈ ਆ, ਆਂਟੀ ਬਹੁਤ ਗੱਲਾਂ ਕਰਦੀ ਹੈ। ਆਂਟੀ ਆਈ ਹੋਈ ਆ ਬਾਹਰ।
ਲੇਡੀਜ਼ ਦੀ ਬਾਤਚੀਤ ਚੱਲਦੀ ਪਈ ਗਾਇਸ ਬਾਹਰ।
ਕਿਉਂਕਿ ਇਹਨਾਂ ਦੀ ਲੰਬੀ ਚੌੜੀ ਬਾਤ ਸੀ, ਕਿਉਂਕਿ ਬੀਬੀਆਂ ਭੈਣਾਂ ਦੀ ਉਹ ਆਂਟੀ ਸਾਡੀ।
ਥੋੜੀ ਜਿਹੀ ਲੰਬੀ ਵੀ ਆ ਤੇ ਉੱਚੀ ਵੀ ਆ।
ਇਧਰ ਆਲੂ ਉਬਲਣੇ ਰੱਖੇ ਹੋਏ ਆ।
ਤੁਹਾਨੂੰ ਪਿੱਛੇ ਪਿੱਛੇ ਵੌਇਸ ਓਵਰ ਮਿਲਦਾ ਰਹੂਗਾ ਗਾਇਸ। ਇਹ ਜਿੱਦਾਂ ਮਾਸੀ ਉਬਾਲ ਕੇ ਹੀ ਪਾਉਂਦੇ ਹੁੰਦੇ ਆ।
ਹਾਂ, ਆਹ ਦੇਖ ਨਾ ਗੋਭੀ, ਅੱਜ ਕੱਲ੍ਹ ਬਰਸਾਤ ਆ। ਬਸ ਇਹਨੂੰ ਦੇਲੇ ਵਾਲੇ ਇਹਨੂੰ ਕੱਢਣ ਲੱਗੀ ਆ ਹੁਣ ਮੈਂ ਨਾ।
ਚਿੱਟੀ ਚਿੱਟੀ ਲੱਗਦੀ ਪਈ।
ਇਹਨੂੰ ਛਾਣਨੀ ਦੇ ਵਿੱਚ ਕੱਢਾਂ, ਫਿਰ ਮੈਂ ਲਾਉਂਦੇ ਆ ਤੜਕਾ।
ਤੇ ਫੇਰ ਤੁਹਾਨੂੰ ਦਿਖਾਉਣੇ ਆ।
ਹੋਰ ਕੀ, ਫਿਰ ਰੱਖ ਦਈਏ ਕੜਾਈ। ਚਲੋ ਬਣੇ ਰਹੀਏ ਸਾਡੇ ਬਲੌਗ ਦੇ ਨਾਲ।
ਹੋਰ ਕੀ।
ਮਿਲਦੇ ਆ ਜੀ ਤੁਹਾਨੂੰ ਫਿਰ।
ਠੀਕ ਹੈ।
ਤੜਕਾ ਤਾਂ ਆਪਾਂ ਬਸ ਹੁਣ ਲਾ ਲਿਆ ਆ। ਆ ਗਏ ਹੋ?
ਹੋਰ ਆ ਗਏ ਜੀ, ਆ ਗਏ।
ਇੱਧਰ ਪਾਪਾ ਵੀ ਆ ਗਏ ਆ।
ਉਹ ਦੁਕਾਨ ਤੋਂ ਆਇਆ ਮੈਂ।
ਅੱਜ ਪਾਪਾ PIZZA ਲੈ ਕੇ ਆਏ ਆ। ਪੱਲੂ ਮੰਗਦੀ, ਕਹਿੰਦੀ PIZZA ਖਾਣ ਨੂੰ ਮਨ, PIZZA ਖਾਣ ਨੂੰ ਮਨ ਕਰਦਾ। PIZZA ਲੈ ਕੇ ਆਏ ਨਾ?
PIZZA ਲੈ ਕੇ ਆਇਆ, ਅੰਦਰ ਪਿਆ, ਆ ਜਾਓ। ਹੈਂ? ਨਹੀਂ, ਕੋਕ ਨਹੀਂ ਲੈ ਕੇ ਆਇਆ ਜੀ ਮੈਂ। ਕੋਕ ਉਹਨਾਂ ਕੋਲ ਹੈ ਨਹੀਂ ਸੀਗੀ।
ਜਾ ਫੜ ਲਿਆ, ਜਾ ਕੇ ਜਾਓ।
ਹੈਲੋ, ਚੂੜੀਆਂ ਦਿਖਾਓ।
ਲਓ ਜੀ, ਇੱਧਰ ਪੱਲੂ ਨੇ ਵੀ ਪਾਈ ਲਈਆਂ ਆ।
ਕਾਲੇ ਹੋ ਗਏ।
ਤੇ ਇੱਧਰ ਪਾਤੀ ਮੰਮਾ ਨੇ ਗੋਭੀ।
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 अभी बनाएंगे गरम मसाला।
ਮਨਪ੍ਰੀਤ ਨੇ ਉਹ ਕੀ ਕਹਿੰਦੇ ਨੇ, ਗੋਪੀ ਬਹੂ ਬਣਾਏਗੀ ਗੋਭੀ। हमारी मनप्रीत बहू बनाएगी गोभी।
ਬਹੂ ਬਹੂ ਨਹੀਂ ਕਿਸੇ ਨੇ ਅੱਜ ਤੱਕ ਮੈਨੂੰ ਕਿਹਾ, ਕੁੜੀ ਕਿਹਾ ਸਾਰਿਆਂ ਨੇ।
ਸਾਰਿਆਂ ਨੇ ਕੁੜੀ ਕਿਹਾ ਬਈ ਗਾਇਸ।
ਮੈਨੂੰ ਬਹੂ ਨਹੀਂ ਕਿਹਾ ਕਦੀ ਅੱਜ ਤੱਕ, ਮੈਂ ਜਿੱਦਣ ਦੀ ਇਸ ਘਰ ਚ ਆਈ ਹਾਂ ਨਾ।
ਹੈ।
ਮੰਮੀ ਡੈਡੀ ਨੇ ਕਦੀ ਨਹੀਂ ਕਿਹਾ ਹੈਗਾ ਕਿ ਸਾਡੀ ਬਹੂ ਆ, ਕਹਿੰਦੇ ਸਾਡੀ ਕੁੜੀ ਆ, ਕਿਉਂਕਿ ਮੇਰੀ ਨਨਾਣ ਹੈ ਨਹੀਂ ਕੋਈ ਵੀ।
ਬੇਟਾ ਬੇਟਾ ਕਹਿੰਦੇ ਹੁੰਦੇ ਸੀ ਮਾਸੀ ਨੂੰ।
ਕਿਉਂਕਿ ਮੇਰੀ ਨਨਾਣ ਹੈ ਨਹੀਂ ਕੋਈ ਵੀ।
ये हमारे घर की लक्ष्मी है गाइस, बेटी है बेटी। ਆਲੂ ਆਲੂ ਵੀ ਪਾਤੇ, ਚਲੋ।
ਆਦਿ ਤੇ ਪਾ ਦਿੱਤੇ ਆ ਮੈਂ ਕਿਹਾ ਧੋ ਹੈ।
ਮੈਨੂੰ ਦਿਖੇ ਨਹੀਂ ਪਹਿਲਾਂ, ਮੈਨੂੰ ਦਿਸੇ ਨਹੀਂ ਪਹਿਲਾਂ। ਚਲੋ ਗਾਇਸ, ਬਣਾ ਲਈਏ ਸਬਜ਼ੀ, ਫਿਰ ਮਿਲਦੇ ਆ ਨਾ। ਧਨੀਆ ਲਾਸਟ ਤੇ ਪਾਣਾ ਕਿ ਹੁਣੀ ਪਾ ਦੇਣਾ?
ਹੋਰ ਕੀ ਨਹੀਂ ਨਹੀਂ, ਧਨੀਆ ਧੋ ਕੇ ਰੱਖਦੀ ਹਾਂ ਨਾ। ਆਹ ਸਾਰਾ ਸਮਾਨ ਧੋ ਧੋ ਕੇ ਇੱਥੋਂ ਸਾਰਾ ਗੈਸ ਸਾਫ਼ ਕਰ ਦਿੰਦੇ ਆ।
ਠੀਕ ਹੈ, ਠੀਕ ਹੈ। ਹੋਰ ਕੀ, ਚਲੋ ਗਾਇਸ, ਮਿਲਦੇ ਆ ਫਿਰ ਆਪਾਂ।
ਲਓ ਜੀ, ਇੱਧਰ ਆ ਗਿਆ PIZZA ਤੇ ਹੁਣ ਲੱਗਿਆ ਜੀ ਅੱਜ ਕੁੜੀ ਦੀ ਫਰਮਾਇਸ਼ ਸੀ, ਕਹਿੰਦੀ ਮੇਰਾ PIZZA ਖਾਣ ਨੂੰ ਬਹੁਤ ਜੀ ਕਰਦਾ ਆ, ਹਨਾ? ਤੇ ਲਾ ਆ ਗਿਆ ਹੁਣ PIZZA. ਲਓ ਜੀ, ਲੱਗਿਆ ਜੀ ਖਾਣ, ਕਿਉਂਕਿ ਹੁਣ ਵਲੌਗ ਅਸੀਂ ਬਣਾਉਣਾ ਨਹੀਂ ਹੈਗਾ, ਕੋਈ ਵਲੌਗ ਬਣਾਉਣ ਦੇ ਚੱਕਰ 'ਚ ਫਿਰ ਠੰਡਾ ਹੋ ਜਾਂਦਾ ਆ, ਠੀਕ ਆ ਨਾ?
ਖਾਣ ਵਾਲੀ ਚੀਜ਼ ਨੂੰ PIZZA.
ਚਲੋ ਖਾ ਲਈਏ ਤੇ ਮਿਲਦੇ ਆ ਜੀ ਫਿਰ। ਜੀ ਟਾਈਮ ਹੋ ਗਿਆ ਜੀ 10:15 ਤੇ ਆਪਾਂ ਆਏ ਸੀ ਅੱਜ ਲਾਈਵ ਤੇ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਸਾਨੂੰ ਹੁਣ ਸਬਸਕ੍ਰਾਈਬ ਕੀਤਾ। ਦੋ ਸਾਨੂੰ ਸਬਸਕ੍ਰਾਈਬ ਮਿਲੇ ਆ ਜੀ ਅੱਜ ਲਾਈਵ ਚੋਂ।
ਮੈਂ ਕਿਹਾ ਸਮਾਨ ਪਰੇ ਤਾਂ ਹੋ ਪਹਿਲਾਂ, ਮੈਨੂੰ ਬੈਠੇ ਪੈਰਾਂ ਭਾਰ।
ਤੇ ਲਓ ਜੀ, ਇੱਧਰ ਹੁਣ ਕੇਕ ਆਇਆ ਜੀ, ਦਿਓ ਖਾਈਏ ਤੇ ਬਲੌਗ ਦਾ ਕਰੋ ਐਂਡ ਜੀ।
ਮੈਂ ਕਿਹਾ ਜਗ੍ਹਾ ਕਰਾਂ ਵਿੱਚ ਜਗ੍ਹਾ ਹੀ ਹੈ ਨਹੀਂ ਫਰਿੱਜ 'ਚ, ਦੁੱਧ ਦਾ ਪਤੀਲਾ ਵੀ ਰੱਖਣਾ ਹੈ ਨਾ।
ਹਾਂ ਹਾਂਜੀ ਭੈਣ ਜੀ, ਕਿੱਦਾਂ
ਵਧੀਆ ਭਾਜੀ।
ਭਾਜੀ? ਚਲੋ ਹੈ ਮਨਪ੍ਰੀਤ,
ਇੱਕ ਮਿੰਟ ਜੀ।
I am waiting for vlog ending. ਕਰੋ ਜੀ ਬਲੌਗ the and.
ਚਲੋ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਸਾਡੇ ਨੂੰ
ਬਾਲ ਹੀ ਸਹੀ ਕਰ ਲਾ ਆਪਣੇ,
ਸਾਹ ਚੜੇ ਹੋਏ ਮਾਤਾ ਨੂੰ।
ਗਲਾ ਬੈਠਾ ਆ ਮੇਰਾ।
ਗਲਾ ਬੈਠਾ।
ਚਲੋ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਸਾਡੇ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ। ਤੇ ਸਾਰਾ ਦਿਨ ਘੁੰਮ ਘੁੰਮ ਕੇ ਅਸੀਂ ਇਸ ਵੇਲੇ ਨਾ ਇੰਨੇ ਥੱਕ ਜਾਈਦਾ ਆ ਨਾ, ਸਾਡੀ ਆਵਾਜ਼ ਨਿਕਲਦੀ, ਸਵੇਰੇ 5:30 ਫੇਰ ਉੱਠਣਾ।
ਥੱਕ ਜਾਈਦਾ। ਹਾਂ ਚਲੋ,
ਚਲੋ ਜੀ, ਮਿਲਦੇ ਆ ਫਿਰ ਕੱਲ ਇੱਕ ਨਵੇਂ ਵਲੌਗ 'ਚ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.